ਸਾਹ ਗੁਰੂ ਰਾਮਦਾਸ ਲੰਗਰ ਸੇਵਾ ਪੋਲੀ ਰਾਮ ਸਿਆਰ ਪਰਵਲੋ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਿਦੀਪੁਰ ਸਮਰਪਤ ਜੋ ਸ਼੍ਰੀਨਗਰ ਤੋਂ ਸ਼ੋਭਾ ਯਾਤਰਾ ਆਈ ਸੀ ਉਹਨਾਂ ਦਾ ਸਵਾਗਤ ਕਰਕੇ ਇਹ ਆਪ ਕੋੜਿਆਂ ਦੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਸਤੁ ਜੀ ਦੇਖ ਸਕਦੇ ਹਾਂ गुरू जे घर के चीज़ जी कमी न है ਗਰਫੀ ਪੀਰ ਵਾਲੇ ਕੋਲੇ ਕੋਪੀ ਵਾਲੇ ਪਕੌੜੇ ਆਲੂ ਫਿੰਗਰ ਅੰਮ੍ਰਿਤ ਰਾਮ ਦਾਸ ਨੂੰ ਕਰ ਸੇਵਾ ਦਾ ਸਬਦ ਹੋ ਗਿਆ ਉਪਰਾ ਦਾ ਸਾਡੇ ਸੇਵਾਦਾਰ ਸੇਵਾ ਕਰਦੇ ਹੋਏ ਵਰ ਪੀਰ ਸੁਬਲੇ گلاب ਜਾਮਨਾ ਤੰਮੀਰ ਵਾਲੇ ਟਕੋੜੇ ਸਾਡੇ ਸਾਡੇ ਸੇਵਾਦਾਰ ਮੁੱਖ ਸੇਵਾਦਾਰ ਗੁਰਰਾਮ ਦਾਸ ਲੰਗਰ ਸੇਵਾ ਤੋਂ ਇਸ ਵੇਲੇ ਆਪਣੇ ਹੱਥੀਂ ਸੇਵਾ ਕਰਦੇ ਹੋਏ ਵਾਅਲੈਕੁਮ ਵਾਅਲੈਕੁਮ ਇਹ ਦੇਖੋ ਸਾਡੇ ਬਾਬਾ ਜੀ ਇੱਥੇ ਸੇਵਾ ਕਰਦੇ ਆ ਸੇਵਾਦਾਰ ਹੋਣ ਤਾਂ ਇਹੋ ਜਿਹਾ ਹੁਣ ਲੈ ਆ ਬਾਬਾ ਆਓ ਆਓ ਇੱਧਰ ਸਾਡੇ ਹਵਾਈ ਲੱਗੇ ਆ ਸਾਡੇ ਸਪੈਸ਼ਲ ਹਵਾਈ ਘਲਵਾਈ ਲੈ ਆਂਦੇ ਆਸੀਂ ਨੰਬਰ 7 ਤੋਂ ਆਇਆ ਸਾਡੇ ਜਿੰਨੇ ਵੀ ਡਰਾਈਵਰ ਆ ਦੇਖੋ ਸੇਵਾ ਕਰਦੇ ਹੋਏ ਪਕੌੜੇ ਕੱਢਦੇ ਆ ਤੇਲ ਵਾਲੇ ਪਕੌੜੇ ਗਰਮ-ਗਰਮ ਦੇਖੋ ਸੇਵਾ ਦਿਲੋਂ ਕਰ ਹੁੰਦੀ ਆ ਸਾਡੇ ਜਿੰਨੇ ਡਰਾਈਵਰ ਭਰਾ ਆ ਸਾਰੇ ਦੇਖੋ ਕਿੰਨੀ ਵਧੀਆ ਸੇਵਾ ਕਰ ਰਹੇ ਆ ਇਹ ਜਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਦੇਖੋ ਸੇਵਾ ਚੱਲ ਰਹੀ ਆ ਬੜੇ ਜੂਰਾ ਛੋਰਾ ਨਾਲ ਬਰਫੀ ਰਸਗੁੱਲੇ ਗੁਲਾਬ ਜਾਮੁਨਾਂ ਇਹ ਗੁਰੂ ਵਾਹਿਗੁਰੂ ਇਹ ਜੀ ਧੰਗ ਗੁਰੂ ਰਾਮਦਾਸ ਲੰਗਰ ਸੇਵਾ ਦਾ ਉਪਰਾਲਾ ਸੰਗਤ ਤੇ ਪੰਗਤ ਸੋ ਪਾਪਾ ਜੀ ਸਾਡੇ ਮੁੱਖ ਸੇਵਾਦਾਰ ਸਰਦਾਰ ਗੁਰਲਿਆਕਬ ਸਿੰਘ ਬਰਾੜ ਜੀ ਜੋ ਸੇਵਾ ਦਾ ਸੇਰਾ ਉਹਨਾਂ ਦੇ ਸਿਰ ਜਾਂਦਾ ਹੈ ਜਿਹੜੇ ਆਪਣੇ ਹੱਥੀਂ ਸੇਵਾ ਕਰਦੇ ਆ ਸਾਡੇ ਇਲਾਕੇ ਨੂੰ ਭਾਗ ਲੱਗੇ ਹੋਏ ਗੁਰੂ ਰਾਮਦਾਸ ਸੁੰਦਰ ਸਿੰਘਾ ਫੋਰ ਹੀਰਾ ਹੁਸ਼ਿਆਰਪੁਰ ਗੁਰੂ ਰਾਮਦਾਸ ਸੁੰਦਰ ਸਿੰਘਾ ਫੋਰ ਹੀਰਾ ਹੁਸ਼ਿਆਰਪੁਰ ਦਾ ਪੁਰਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ